ਬਾਈ ਇੱਕ ਨਿੱਕਾ ਜਿਹਾ ਟਰੈਕਟਰ ਹੋਰ ਲਿਆਂਦਾ ਤੁਹਾਡੇ ਵਾਸਤੇ। ਚਲਾਈ ਚਲੂਈ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ, ਨਜ਼ਾਰਾ ਆਉਂਦਾ ਚਲਾ ਕੇ। ਲੈ ਬਾਈ। ਹੋਰ ਵੀ ਕਰਨ ਵੀਰ?
ਹੋਰ ਫਿਰ ਠੀਕ ਹੈ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪਹਿਲਾਂ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਇੱਧਰ ਨੂੰ ਉਤਰ ਜਾਣਾ ਯਾਰ।
ਇੱਧਰ ਨੂੰ ਉਤਰ ਜਾ, ਇੱਕੇ ਗੱਲ ਹੈ।
ਲੈ ਵੀ ਕਰਨ ਵੀਰ, ਅੱਜ ਆਪਾਂ ਇੱਕ ਟਰੈਕਟਰ ਲਿਆਂਦਾ ਛੋਟਾ ਜਿਹਾ ਹੋਰ, ਦਿਖਾ ਕੰਡੀਸ਼ਨ।
ਇਹ ਕਿੱਥੇ ਲਿਆ ਫਿਰ ਟਰੈਕਟਰ?
ਇਹ ਬਾਈ ਧਰਤੀ ਪਰ ਤੇ।
ਧਰਤੀ ਪਰ ਤੇ।
ਹੋਰ ਹੋਰ
ਅੱਛਾ
ਕਰਨ ਵੀਰ ਉਰੀ ਮਿਲੀ ਜਾਂਦੇ ਵੀਰੇ ਆਪਣੇ ਲੋਕਲ ਵੀਰ ਭਾਈ, ਲੈਣੇ ਵਾਲੇ ਵੀ ਆ, ਵੇਚਣੇ ਵਾਲੇ ਵੀ ਆ। ਹੋ ਹਰੇਕ ਚੀਜ਼ ਦਾ ਦੋ ਪਹਿਲੂ ਹੁੰਦੇ ਆ ਨਾ, ਬਹੁਤ ਵੀਰ ਲੈਣੇ ਵਾਲੇ ਹੁੰਦੇ ਆ, ਬਹੁਤ ਵੀਰਾਂ ਨੇ ਵੇਚਣੀ ਹੁੰਦੀ ਆ ਚੀਜ਼।
ਅੱਛਾ ਜੀ। ਹਾਂਜੀ ਹਾਂਜੀ।
ਇਹ ਸਰਕਲ ਇਦਾਂ ਦਾ ਬਣਿਆ ਹੋਇਆ ਹਨਾ।
ਓਕੇ।
ਆਇਆ ਗੱਲ ਕਰਨ ਵੀਰੇ, ਇਹ ਇਹ ਦਸ ਪੈਂਤੀ ਵਾਲਾ ਵੈਸੇ ਸਟਿੱਕਰ ਲੱਗਿਆ ਵਾ, ਇਹ ਕੱਲਾ ਪੈਂਤੀ ਆ,
ਕਿੱਲਾ ਪੈਂਤੀ
ਕੱਲਾ ਪੈਂਤੀ ਵੀਰੇ। ਠੀਕ ਆ, ਟਰੈਕਟਰ ਚੱਲ ਚਲਾਵੇ ਦਾ ਬਹੁਤ ਸੋਹਣਾ ਬਾਈ। ਠੀਕ ਆ ਕਰਨ ਵੀ ਨਹੀਂ ਨਾ ਟਰੈਕਟਰ ਦੇ ਮੁਰਲੇ ਹਿੱਸੇ 'ਚ ਦੇਖ, ਆਦੇ ਮੁਰਲੇ ਬਾਈ ਸਪੈਂਡਲ ਸਪੂੰਡਲ ਨਾ ਟਰੈਕਟਰ ਦੇ ਨਵੇਂ ਹੀ ਪਏ ਹੋਏ ਆ। ਦੇਖ ਪਲੇ ਇੱਧਰ ਦੇਖ ਸਟੀਅਰਿੰਗ ਤੇ ਭੋਰਾ ਪਲੇ ਨਹੀਂ ਹੈਗੀ ਹਿੱਸੇ 'ਚ ਲਾ,
ਸਾਈਡ ਹੋ ਗਿਆ।
ਨਹੀਂ ਤਾਂ ਬਾਈ ਅੱਧਾ ਅੱਧਾ ਗੇੜਾ ਸਟੀਅਰਿੰਗ ਖਾਂਦਾ। ਪਲੇ ਬਲੂ ਭੋਰਾ ਨਹੀਂ ਹੈਗੀ, ਬੜਾ ਜਮਾ ਐਨ ਓਕੇ ਆ। ਚਲਾਈ ਚਲੂਈ ਬਹੁਤ ਸੋਹਣੀ ਆ ਟਰੈਕਟਰ ਦੀ, ਰੇਸ ਵੀ ਦੂਜੀ ਲੱਗੀ ਹੋਈ ਆ। ਆਦੇ ਬਾਈ ਐਂਡ ਉਂਡ ਸਾਰੇ ਨਵੇਂ ਪਏ ਹੋਏ ਦੇਖ ਵੀਰੇ ਟਰੈਕਟਰ ਦੇ ਐਂਡ ਦਿਖਾ।
ਕੰਮ ਹੋਇਆ ਵਾ ਸਾਰਾ ਟਰੈਕਟਰ ਦਾ ਜੀ।
ਆ ਦੇਖ ਬਾਈ, ਆ ਵੀ ਰਾਡ ਵੀ ਨਵੀਂ ਪਈ ਹੋਈ ਹੈ ਨਾ। ਸਟੇਜ ਨੂੰ ਦਾ ਤਾਂ ਹੀ ਰਾੜਾ ਮੁੜਦਾ ਟਰੈਕਟਰ, ਵਧੀਆ ਟਰੈਕਟਰ। ਕਰਨ ਵੀ ਇਹਦਾ ਰੇਟ ਵੀ ਵੀਰੇ ਆਪਾਂ ਜਾਇਜ਼ ਮੰਗਣਾ। ਕਿਸੇ ਮੇਰੇ ਵੀਰ ਨੇ ਟਰੈਕਟਰ ਤਿਆਰ ਕਰਾਉਣ ਨੂੰ ਲੈਣਾ ਹੋਵੇ, ਬਹੁਤ ਸਾਰੇ ਵੀਰਾਂ ਦੇ ਸ਼ੌਂਕ ਹੁੰਦੇ ਆ, ਠੀਕ ਹੈ ਜੀ, ਵੀ ਆ ਮੈਸੀ ਲੈ ਕੇ ਟਰੈਕਟਰ ਤਿਆਰ ਕਰਾਉਣਾ ਆਪਾਂ ਨੇ, ਤਾਂ ਬਾਈ ਉਹਨਾਂ ਵੀਰਾਂ ਵਾਸਤੇ ਬਹੁਤ ਸੋਹਣਾ ਟਰੈਕਟਰ ਹੈ। ਠੀਕ ਹੈ ਜੀ, ਟਰੈਕਟਰ ਇੰਜਨ ਗੇਅਰ ਦਾ ਵੀ ਵਧੀਆ, ਬਲੂ ਬਲੂ ਨਹੀਂ ਹੈਗੀ ਇੰਜਣ ਦੀ, ਤੇ ਗੇਅਰਾਂ ਦਾ ਵੀ ਚੰਗਾ। ਲਿਫਟ ਦਾ ਤਾਂ ਚਲੋ ਇਹਦਾ ਕਹਿਣਾ ਹੀ ਕਿਆ, ਲਿਫਟ ਦੀ ਐਨ ਵਧੀਆ ਪਈ ਆ। ਤੁਹਾਨੂੰ ਐਂ ਚਾਹੇ ਉਰੇ ਹੁਣ ਟਾਈਮ ਨਹੀਂ ਹੈਗਾ ਇੰਨੇ, ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦੇ, ਪੂਰਾ ਵਧੀਆ। ਠੀਕ ਹੈ ਜੀ, ਟਾਇਰ ਵੀ ਵਧੀਆ, ਚਾਲੀ ਕੁ ਪੈਸੇ ਹੈਗੇ ਆ, ਪੱਕੇ ਟਾਇਰ। ਸਭ ਤੋਂ ਬੜੀ ਗੱਲ ਰੰਗ ਆਪਾਂ ਮਤਲਬ ਕਿ ਜ਼ਰੂਰ ਕਹਿ ਸਕਦੇ ਉੱਤਰ ਗਿਆ ਟਰੈਕਟਰ ਦਾ, ਪਰ ਕਿਤੇ ਟਰੈਕਟਰ ਨੂੰ ਡੈਂਟ ਫੈਂਟ ਨਹੀਂ ਹੈਗਾ, ਪੱਧਰਾ ਟਰੈਕਟਰ ਆ ਸਾਰਾ ਸ਼ੋਅ ਸ਼ੂ ਤੇ। ਠੀਕ ਹੈ, ਤੇ ਬਾਕੀ ਬਾਡੀ ਲਾਈਨ ਦਾ ਤੁਹਾਡੇ ਸਾਹਮਣੇ ਆ ਟਰੈਕਟਰ ਸਾਰਾ। ਠੀਕ ਹੈ, ਕਹਿੰਦੇ ਪਿੱਛੇ ਦਿਖਾ ਦੇ ਵੀਰੇ, ਰਿਮ ਰੂਮ ਵਧੀਆ ਪਏ ਆ, ਟੱਕ ਟੁੱਕ ਨਹੀਂ ਹੈਗੇ ਰਿਮਾਂ ਤੇ। ਠੀਕ ਆ, ਸਾਫ਼ ਹੈ ਰਿਮ। ਟਾਇਰ ਬਾਈ ਗੁੱਡੀਅਰ ਦੇ ਚਾਲੀ ਕੁ ਪੈਸੇ ਆ, ਪੈਂਤੀ ਚਾਲੀ ਪੈਸੇ। ਪਿੱਛੇ ਤੇ ਦੇਖ ਲਓ, ਕਿਤੇ ਲੀਕ ਸਲਾਬ ਨਹੀਂ ਹੈਗੀ ਟਰੈਕਟਰ ਨੂੰ। ਠੀਕ ਹੈ ਜੀ, ਮਗਰਾੜ ਮਰੂੜ ਐਨ ਵਧੀਆ ਪਏ ਆ। ਛਤਰੀ ਤੁਹਾਡੀ ਮਰਜ਼ੀ ਆ, ਲਾਉਣੀ ਹੋਈ ਲਾ ਲਿਓ, ਖੋਲ੍ਹਣੀ ਹੋਈ ਖੋਲ੍ਹ ਦਿਓ। ਠੀਕ ਹੈ ਜੀ, ਲਿੰਕਾਂ ਲੁੰਕਾਂ ਦਿਖਾ ਕਰਨ ਵੀ ਵਧੀਆ ਪਈਆਂ ਵੀਰੇ ਐਨ। ਠੀਕ ਹੈ ਜੀ, ਇੱਧਰਲਾ ਰਿਮ ਦਿਖਾ ਦੇ ਵੀਰੇ ਤੇ ਇੱਧਰੋਂ ਦਿਖਾ ਦੇ। ਇਹ ਬਾਈ ਚੈਨ ਵਾਲੇ ਇੰਜਣ 'ਚ ਹੈ, ਬੈਟਰੀ ਬੂਟਰੀ ਜਮਾ ਓਕੇ ਆ ਟਰੈਕਟਰ ਦੀ, ਲਾਈਟਾਂ ਲੂਟਾਂ ਵਧੀਆ, ਸਲਾਂਸਰ ਸਲੂੰਸਰ ਐਨ ਓਕੇ ਆ, ਐਲ ਉਲ ਪ੍ਰੈਸ਼ਰ ਪੂਰਾ ਵਧੀਆ ਪਿਆ ਟਰੈਕਟਰ ਦਾ। ਠੀਕ ਹੈ ਜੀ, ਸਟਾਰਟ ਕਰੀਏ ਮਾੜਾ ਜਿਹਾ ਵੀਰੇ?
ਕਰੋ ਜੀ ਕਰੋ।
ਲੈ ਲੈ ਬਾਈ, ਇੰਨੀ ਕੁ ਆਵਾਜ਼ ਆਈ ਬਸ। ਹਜੇ ਇਹ ਵੀ ਇਹ ਵੀ ਹਜੇ ਆਰਪੀਐਮ ਜ਼ਿਆਦਾ ਇਹਦੇ, ਹੋਰ ਵੀ ਘਟ ਜਾਂਦੀ। ਇੰਨੀ ਕੁ ਆਵਾਜ਼ ਕਰਨੀ ਬਸ ਇਹਨੇ, ਟਿਕ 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 ਟਿਕ।
ਮੀਟਰ ਚੱਲਦੇ ਆ ਵੀਰੇ ਤੇ ਮੀਟਰ?
ਹਾਂ ਹਾਂ ਵੀਰੇ, ਸਾਰਾ ਕੁਝ ਚੱਲਦਾ। ਆ ਦਿਖਾ ਮੀਟਰ
ਆਹ ਚੱਲ ਲਗਾ ਰਹੇ ਆ।
ਕੰਮ ਵੀਰੇ, ਮਾਡਲ ਇਹ ਪੁਰਾਣਾ ਹੋ ਗਿਆ ਟਰੈਕਟਰ, ਠੀਕ ਹੈ। ਤੇ ਇੱਕ ਗੱਲ ਹੋਰ ਦੱਸ ਦਿੰਦੇ ਬਾਈ, ਇਹ ਆਈਐਮਟੀ ਆ ਟਰੈਕਟਰ ਇਹ ਹੈ ਵੀਰੇ, ਆਈਐਮਟੀ ਹੈ ਇਹ, ਆਈਐਮਟੀ।
ਨਿਊਟ ਚੱਕ ਵੀਰੇ। ਇਹ ਹੈ ਆਈ। ਅੱਛਾ ਅੱਛਾ।
ਚਲਾਈ ਬਹੁਤ ਸੋਹਣੀ ਆ ਬਾਈ ਟਰੈਕਟਰ ਦੀ, ਨਜ਼ਾਰਾ ਆਉਂਦਾ ਚਲਾ ਕੇ ਟਰੈਕਟਰ ਨਾਲ। ਕਰਨ ਵੀਰ, ਜਿਹੜੀ ਇੱਕ ਗੱਲ ਸਾਰਿਆਂ ਨਾਲੋਂ ਵੱਧ ਖਾਸ ਲੱਗਦੀ ਹੈ ਨਾ ਬਾਈ, ਇਹਨਾਂ ਦੀ ਕਟਾਈ ਬਹੁਤ ਵਧੀਆ ਟਰੈਕਟਰਾਂ ਦੀ।
ਹਾਂਜੀ। ਉਹ ਤਾਂ ਹੈ ਹੀ ਹੈ।
ਇੱਕ ਟਰੈਕਟਰ ਛੋਟੇ ਕਰਕੇ ਨਾ ਮੁੜਦੇ ਬਹੁਤ ਸੋਹਣੇ ਟਰੈਕਟਰ ਇਹ।
ਛੇਤੀ ਮੁੜ ਜਾਂਦੇ।
ਇੱਕ ਗੱਲ ਹੋਰ, ਆਪਣੇ ਕੋਲ ਬਾਈ ਬੜੇ ਟਰੈਕਟਰ ਵੀ ਖੜੇ ਆ, ਪਰ ਜਿਹੜਾ ਸਵਾਦ ਇਹਨਾਂ ਨੂੰ ਚਲਾ ਕੇ ਆਉਂਦਾ ਨਾ, ਹਨਾ, ਇਹਨਾਂ ਪਰ ਬਹਿ ਕੇ ਅਲੱਗ ਹੀ ਇੱਕ ਇੱਕ ਤਾਂ ਦੀ ਆਵਾਜ਼ ਇਦਾਂ ਦੀ ਆ।
ਹੂੰ। ਇੱਕ ਤੋਰਾ ਹੀ ਬਹੁਤ ਹੈ।
ਹਾਂ, ਤੋਰਾ ਬਹੁਤ ਆ ਟਰੈਕਟਰ ਦਾ।
ਹੂੰ।
ਤੇ ਆਈਐਮਟੀ ਆ ਬਾਈ ਟਰੈਕਟਰ ਇਹ, ਮੇਰੇ ਹਿਸਾਬ ਨਾਲ ਸੱਤਰ ਜਾਂ ਇਕਹੱਤਰ ਮਾਡਲ ਆ। ਆਦੇ ਵੀਰੇ ਮਾਰਕ ਲੱਗੇ ਬਾਈ ਆਈਐਮਟੀ।
I M T.
ਠੀਕ ਆ,
ਓਕੇ.
ਸੱਤਰ ਇਕਹੱਤਰ ਮੇਰੇ ਹਿਸਾਬ ਨਾਲ ਇਹ ਵੀਰੇ ਆਪਣੇ ਪਝੱਤਰ ਪਝੱਤਰ ਤੱਕ ਆਏ ਆ ਆਈਐਮਟੀ, ਪਝੱਤਰ ਪਝੱਤਰ ਤੱਕ ਆਏ ਆ ਆਈਐਮਟੀ ਟਰੈਕਟਰ।
ਅੱਛਾ ਅੱਛਾ।
ਠੀਕ ਹੈ ਜੀ। ਕਾਪੀ ਕੁੱਪੀ ਦਾ ਸਾਰਾ ਕੁਝ ਮਿਲਿਆ। ਆਦੇ ਵੀਰੇ ਇੱਧਰ ਵੀ ਆ ਵੀ ਆਦੇ ਲੈਂਡ ਸਾਰੇ ਨਵੇਂ ਪਏ ਵੇ ਟਰੈਕਟਰ ਦੇ।
ਕੰਮ ਹੋਇਆ ਵਾ ਐਨ।
ਹਾਂ ਠੀਕ ਆ, ਹਿੱਸੇ ਉੱਸੇ 'ਚ ਕੋਈ ਢਿੱਲ ਮੱਠ ਨਹੀਂ ਹੈ। ਆਦੇ ਲੈ ਆ ਵੀ ਰਾਡ ਨਵੀਂ ਪਈ ਹੋਈ ਆ ਟਰੈਕਟਰ ਦੀ। ਠੀਕ ਆ। ਬਾਕੀ ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਮੈਸੀ ਲੈਣ ਦਾ, ਕਿਸੇ ਨੇ ਆਈਐਮਟੀ ਲੈਣਾ ਬਾਈ ਤਿਆਰ ਕਰਾਉਣ ਨੂੰ, ਤਾਂ ਸੋਹਣਾ ਟਰੈਕਟਰ ਹੈ ਜੀ। ਠੀਕ ਆ, ਰੇਟ ਇਹਦਾ ਹੈਗਾ ਪਚਾਸੀ ਹਜ਼ਾਰ ਰੁਪਈਆ, ਮਾਣ ਤਾਣ ਜ਼ਰੂਰ ਕਰ ਦਾਂਗੇ ਜੀ। ਠੀਕ ਆ, ਜਾਇਜ਼ ਮਾਣ ਤਾਣ ਹੋਊਗਾ ਜਾਇਜ਼। ਪਚਾਸੀ ਹਜ਼ਾਰ ਤੇ ਕੋਈ ਐ ਨਾ ਸੋਚ ਕੇ ਆਇਓ ਵੀ ਪੰਜਾਹ ਹਜ਼ਾਰ ਦਾ ਮਿਲ ਜੂਗਾ। ਠੀਕ ਹੈ ਜੀ, ਜਾਇਜ਼ ਮਾਣ ਤਾਣ ਹੋਊਗਾ। ਤੇ ਰੇਟ ਆਪਾਂ ਬਾਈ ਦੱਸਤਾ ਤੁਹਾਨੂੰ, ਹੋਰ ਇਹਦੇ ਵਿੱਚ ਬਹੁਤਾ ਕੁਝ ਦੱਸਣ ਨੂੰ ਹੈ ਨਹੀਂ ਬਾਈ, ਆਪਾਂ ਉਹੀ ਦੱਸੀ ਜਾਈਏ ਬਿਨਾਂ ਗੱਲ ਤੇ। ਜੋ ਵੀ ਹੈਗਾ ਸਾਹਮਣੇ ਆ, ਬੈਟਰੀ ਓਕੇ ਆ।
ਨੰਬਰ ਪੰਜਾਬ ਦਾ ਹੈ?
ਤੇ ਪੰਜਾਬ ਆ ਨੰਬਰ ਪੱਕਾ, ਹਾਂ ਨੰਬਰ ਪੰਜਾਬ ਹੀ ਹੋਊਗਾ ਸੌ ਪਰਸੈਂਟ।
ਪੰਜਾਬ ਹੈ।
ਹਾਂ, ਤੇ ਕੋਈ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਆਈਐਮਟੀ ਲੈਣ ਦਾ ਤਾਂ ਆਪਣੇ ਨਾਲ ਕਨੈਕਟ ਕਰ ਲਿਓ ਜੀ। ਨੰਬਰ ਆਪਣਾ ਜੀ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ।
ਅੰਗਰੇਜ਼ੀ 'ਚ ਬੋਲਦੇ ਨੇ eight one four six one seven eight seven nine zero, ਠੀਕ ਹੈ ਜੀ। ਤੇ ਹੋਰ ਵੀ ਕਿਸੇ ਕੋਈ ਕਿਸੇ ਵੀਰ ਨੇ ਕੋਈ ਹੋਰ ਟਰੈਕਟਰ ਲੈਣਾ ਹੁੰਦਾ, ਉਹ ਵੀ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਇੱਕ ਆਪਾਂ ਨੇ ਕਹਿੰਦਾ ਵੀ ਉਹਦੇ ਪਿੱਛੇ ਜੇ ਪਰਸੋਂ ਜੇ ਸਵਰਾਜ ਦੀ ਵੀਡੀਓ ਪਾਈ ਸੀ, ਉਹਦੇ ਹੁਣ ਤੱਕ ਫੋਨ ਆਈ ਜਾਂਦੇ ਵੀਰਾਂ ਦੇ ਅੱਠ ਸੌ ਬਵੰਜਾ ਦੀ।
ਹਾਂਜੀ ਹਾਂਜੀ।
ਉਹ ਟਰੈਕਟਰ ਵਿਕ ਗਿਆ ਤਾ ਜੀ ਆਪਣਾ। ਤੇ ਕੱਲ੍ਹ ਵੀ ਅੱਜ ਉਹਦੇ ਵੀਰ ਆ ਕੇ ਦੇਖਣ। ਤਾਂ ਵੀਰਾਂ ਨੂੰ ਬੇਨਤੀ ਆ, ਅਸੀਂ ਰੇਟ ਦੱਸ ਅਸੀਂ ਡੇਟ ਦੱਸ ਦਿੰਦੇ ਹਾਂ ਹਰੇਕ ਦੀ ਵੀਡੀਓ ਦੀ ਵੀ ਇੰਨੀ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਤੇ ਅੱਜ ਕਿੰਨੀ ਤਰੀਕ ਹੋ ਗਈ? ਉੱਨੀ ਉੱਨੀ ਤਰੀਕ ਹੋ ਗਈ।
ਉੱਨੀ।
ਅੱਜ ਆਪਾਂ ਉੱਨੀ ਤਰੀਕ ਦੀ ਵੀਡੀਓ ਪਾ ਰਹੇ ਹਾਂ, ਉਹ ਪਾਈ ਆਪਾਂ ਵੀਡੀਓ ਪਰਸੋਂ ਸਤਾਰਾਂ ਤਰੀਕ, ਠੀਕ ਹੈ ਜੀ। ਤੇ ਕੋਈ ਹੋਰ ਆਪਣੇ ਕੋਲ ਕੋਈ ਵੀ ਨਵਾਂ ਟਰੈਕਟਰ ਆਇਆ, ਅਪਡੇਟ ਆਊਗੀ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਇੱਕ ਆਪਣੇ ਕੋਲ ਟਰੈਕਟਰ ਆਇਆ ਸੋਨਾਲੀਕਾ ਦੋ ਹਜ਼ਾਰ ਤੇਈ ਮਾਡਲ, ਠੀਕ ਹੈ ਜੀ, ਤੇਈ ਮਾਡਲ ਆ, ਵਧੀਆ ਟਰੈਕਟਰ ਆ, ਸਾਡਾ ਲੋਕਲ ਨੰਬਰ ਆ, ਉਹਦੀ ਆਪਾਂ ਵੀਡੀਓ ਬਣਾਵਾਂਗੇ ਰੁਕ ਕੇ ਇੱਕ ਅੱਧਾ ਦਿਨ। ਤੇ ਬਾਕੀ ਹੋਰ ਕਿਸੇ ਮੇਰੇ ਵੀਰ ਨੇ ਇੰਡੋ ਫਾਰਮ ਲੈਣਾ ਹੁੰਦਾ ਟਰੈਕਟਰ, ਉਹਨਾਂ ਕੋਲ ਸਾਰੀ ਮਾਡਲ ਇੰਡੋ ਫਾਰਮ ਦੇ ਤੀਹ ਸੱਠ, ਤੀਹ ਤੀਹ ਪਚਵੰਜਾ, ਛੋਟਾ ਤੀਹ ਅਠਤਾਲੀ, ਸਾਰੇ ਮਾਡਲ ਮਿਲ ਜਾਂਦੇ ਨੇ, ਠੀਕ ਹੈ ਜੀ। ਤੇ ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ ਆਪਾਂ ਤੁਹਾਨੂੰ ਟਰੈਕਟਰ ਬਾਈ। ਰੋਪੜ ਆਪਣੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਡੀਲਰਸ਼ਿਪ ਹੈ, ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ ਤੇ ਬਿਲਕੁਲ ਉੱਪਰ ਹੈ ਜੀ। ਸਾਰੀਆਂ ਏਜੰਸੀਆਂ ਨੇ ਆਪਣੀਆਂ ਉਰੇ। ਤੇ ਕਿਸੇ ਮੇਰੇ ਵੀਰ ਨੇ ਗਰਵਾਜ ਦਾ ਕੋਈ ਵੀ ਪ੍ਰੋਡਕਟ ਲੈਣਾ, ਰੋਟਾਵੇਟਰ ਲੈਣਾ, ਕੁਛ ਵੀ ਲੈਣਾ, ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਅੱਠ ਫੁੱਟੇ, ਸੱਤ ਫੁੱਟੇ, ਸੁਪਰ ਸੀਡਰ, ਕੋਈ ਵੀ ਲੈਣਾ ਪ੍ਰੋਡਕਟ, ਮਲਚਰ ਲੈਣਾ, ਐਮ ਬੀ ਪਲੋ ਲੈਣਾ, ਬੇਲਰ ਲੈਣਾ, ਸਾਰੇ ਪ੍ਰੋਡਕਟ ਆਉਂਦੇ ਇਹਨਾਂ ਦੇ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਵਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਵਲੌਗ। ਸਾਰੇ ਵੀਰਾਂ ਦਾ ਧੰਨਵਾਦ।